ਕੀ ਹਾਲ ਚਾਲ ਜੀ ਸਾਰਿਆਂ ਦੇ? ਠੀਕ ਠਾਕ ਹੋ ਜੀ? ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਐਤਵਾਰ ਸੀਗਾ, ਮਗਰ ਸਾਰੇ ਫ੍ਰੀ ਹੋਣੇ ਆ ਘਰੇ, ਇਸ ਕਰਕੇ ਅਸੀਂ ਕਿਹਾ ਚਲੋ ਲਾਈਵ ਹੁੰਦੇ ਆ ਦੁਪਹਿਰ ਨੂੰ। ਉਹਦਾ ਕੱਲ੍ਹ ਅਸੀਂ ਰਾਤੀ 9 ਵਜੇ ਹੋਏ ਸੀਗੇ। ਆਜੋ ਕਰਦੇ ਹਾਂ ਗੱਲਾਂ ਬਾਤਾਂ, ਆਜੋ ਸਾਰੇ ਸੰਗਤ ਜੁੜ ਜਾਓ। ਆਜੋ ਜੀ, ਆਜੋ ਸਾਰੇ ਜਣੇ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦੇ ਜੀ? ਠੀਕ ਠਾਕ ਹੋ? ਅੱਜ ਤਾਂ ਸੰਡੇ ਆ, ਅੱਜ ਤਾਂ ਸਾਰੇ ਵਿਹਲੇ ਹੋਵੋਗੇ। ਛੁੱਟੀ ਕਰਕੇ ਸਾਰੇ ਬਿਜ਼ੀ ਹੋਣੇ ਆ ਕਿ ਇੱਕ ਛੁੱਟੀ ਹੁੰਦੀ ਹੈ ਹਫ਼ਤੇ ਬਾਅਦ, ਸਾਰੇ ਜਾਣੇ ਕੰਮਾਂ ਕਾਰਾਂ 'ਚ ਰੁੱਝੇ ਹੋਣੇ ਆ। ਹਾਂਜੀ ਵੀਰਾ ਜੀ, ਸਾਰੇ ਵੀਰ ਭਰਾ ਭੈਣ ਸਾਰੇ ਠੀਕ ਠਾਕ ਹੋ ਜੀ? ਸਾਡੇ ਚੜ੍ਹਦੀ ਕਲਾ ਸਾਰੇ। ਕਰ ਦਿਓ ਲਾਈਕ ਲੁਈਕ, ਡਬਲ ਕਲਿੱਕ ਕਰਕੇ ਹਾਜ਼ਰੀ ਲਵਾਓ ਆਪਣੀ ਆਪਣੀ ਸਾਰੇ।
ਦੇਖ ਲਓ, 40 ਬੰਦੇ ਜੁੜ ਚੁੱਕੇ ਆ, ਹਲੇ ਕਿਸੇ ਨੇ ਲਾਈਕ ਨਹੀਂ ਕੀਤਾ ਹਲੇ। ਸ਼ਾਬਾਸ਼, ਗੁੱਡ। ਹੈਲੋ ਜੀ, ਹਾਂਜੀ ਹਾਂਜੀ ਵੀਰ ਜੀ, ਕੀ ਹਾਲ ਚਾਲ ਜੀ? ਇੱਕ ਬੰਦੇ ਨੇ ਲਾਈਕ ਕੀਤਾ, ਦੇਖੋ, ਧੰਨਵਾਦ ਜਿਹਨੇ ਵੀ ਲਾਈਕ ਕੀਤਾ, ਦਿਲ ਤੋਂ ਧੰਨਵਾਦ ਉਹ ਬੰਦੇ ਦਾ। ਦਿਲੋਂ 80 ਬੰਦੇ ਜੁੜ ਚੁੱਕੇ ਆ, ਕਿਸੇ ਨੇ ਇਹਨੂੰ ਲਾਈਕ ਨਹੀਂ ਕੀਤਾ ਹਲੇ। ਕਿਆ ਬਾਤਾਂ। ਮੈਂ ਢਾਹਾਂ ਕਲੇਰਾਂ ਪੜ੍ਹਦਾ ਭਾਜੀ। ਓਕੇ ਓਕੇ, ਠੀਕ ਆ ਵੀਰਾ ਜੀ। ਮਲਿਕ ਮਾ, ਕੀ ਕਰਦੇ ਹੋ ਤੁਸੀਂ ਢਾਹਾਂ ਕਲੇਰਾਂ? पाजी कहाँ से हो? मैं भाई पंजाब से हूँ। बंशू क्या कह रहा है साले? ਕੁਲਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੰਨਵਾਦ ਸਾਰਿਆਂ ਦਾ ਜੀ। मैं आया था पंजाब बाघा बॉर्डर पर। ਓਕੇ ਓਕੇ, ਠੀਕ ਹੈ ਜੀ। मेरी बस 16 ਸੀ। क्या कह रहा है भाई, मुझे नहीं समझ आ रहा। ਮੇਰੀ ਬੱਸ ਨਜ਼ਰ ਮਤਲਬ ਕੀ ਕਹਿ ਰਿਹਾ, ਮੈਨੂੰ ਨਹੀਂ ਸਮਝ ਲੱਗਦੀ ਯਾਰ। दोबारा लिखी यार भाई, टाइप करके। मलिक, क्या कह रहा है भाई तू? ਹੋਰ ਵੀਰ ਭਰਾ ਸਾਡੇ ਭੈਣ ਭਰਾਵਾਂ ਠੀਕ ਠਾਕ ਹੈ ਜੀ ਸਾਰੇ, ਚੜ੍ਹਦੀ ਕਲਾ ਚ ਆ? ਅੱਜ ਤਾਂ ਐਤਵਾਰ ਹੈ, ਅੱਜ ਤਾਂ ਆ ਜਾਓ ਲਾਈਵ ਲੂਵ। ਅੱਜ ਤਾਂ ਫ੍ਰੀ ਹੋਣੇ ਸਾਰੇ ਘਰੇ, ਛੱਡ ਦਿਓ ਫੋਨ ਫਾਨ। ਆਪਣੀਆਂ ਗੱਲਾਂ ਸਾਡੇ ਨਾਲ ਸ਼ੇਅਰ ਕਰੋ, ਅਸੀਂ ਤੁਹਾਡੇ ਨਾਲ ਆਪਣੀਆਂ ਗੱਲਾਂ ਸ਼ੇਅਰ ਕਰਦੇ ਹਾਂ। ਆ ਜਾਓ, ਲਾਈਵ ਹੁੰਦੇ ਹਾਂ, 10 ਮਿੰਟ ਗੱਲਾਂ ਬਾਤਾਂ ਕਰਦੇ ਹਾਂ ਜੀ। ਘਰੇ ਬਹਿ ਕੇ ਰੋਟੀ ਖਾ ਕੇ ਸੌਣਾ ਹੀ ਆ। ਬਾਬਾ ਜੀ ਲੇਟ ਆਉਣਾ ਚਾਹੀਦਾ ਸੀਗਾ। ਓਹੋ, ਠੀਕ ਆ ਜੀ, ਦੱਸ ਦਿਓ ਵੀਰ ਜੀ ਕਦੋਂ ਆਈਏ। ਕੁਲਤਾਰ ਸਿੰਘ ਜੀ, ਕਦੋਂ ਆਈਏ ਲਾਈਵ, ਦੱਸੋ ਸਾਨੂੰ, ਆਪਾਂ ਫੇਰ ਦੁਬਾਰਾ ਕਰ ਦਾਂਗੇ, ਹੁਣ ਬੰਦ ਕਰ ਦਿੰਦੇ ਹਾਂ।
ਤੁਸੀਂ ਤਾਂ ਫ੍ਰੀ ਆ, ਬਾਕੀ ਵੀ ਫ੍ਰੀ ਹੋਣੇ ਆ। ਲਾਈਕ 12:30 ਹੋ ਗਏ ਆ। ਅੱਜ ਲੇਟ ਉੱਠੇ ਹੋਣੇ ਸਾਰੇ, ਅੱਜ ਤਾਂ ਨਹਾ ਨੂਹ ਕੇ ਬਹਿ ਗਏ ਹੋਣੇ, ਚਾਹ ਚੂਹ ਪੀ ਲਈ ਹੋਣੀ ਸਾਰਿਆਂ ਨੇ, ਫ੍ਰੀ ਹੋ ਗਏ ਹੋਣੇ, ਰੋਟੀ ਰੂਟੀ ਖਾਣੀ ਹੋਣੀ ਆ 1-2 ਵਜੇ ਇਹਨਾਂ ਨੇ, ਫੇਰ ਬਿਜ਼ੀ ਹੋਊਗੇ, ਤਾਂ ਕਰਕੇ ਮੈਂ ਲਾਈਵ ਹੋਇਆ ਸੀਗਾ। ਅਕਾਲ ਜੀ, ਅਕਾਲ ਵੀਰਾ ਜੀ, ਠੀਕ ਠਾਕ ਹੋ ਸਾਰੇ? ਚੜ੍ਹਦੀ ਕਲਾ ਚੋ? ਸਰ ਜਿਹਾ ਦੁਖ ਰਿਹਾ ਅੱਜ ਥੋੜ੍ਹਾ ਥੋੜ੍ਹਾ ਜਿਹਾ, ਪਤਾ ਨਹੀਂ ਕੀ ਗੱਲ ਆ। ਬਸ ਠੀਕ ਆ ਬਾਬਾ ਜੀ, ਤੁਸੀਂ ਸੁਣਾਓ ਕਿੱਦਾਂ? ਠੀਕ ਠਾਕ ਆ ਵੀਰਾ ਜੀ। ਬਾਕੀ ਲੋਕ ਸ਼ਾਮ ਨੂੰ ਆਉਣਾ, I think India 8 ਵਜੇ ਆਇਆ ਕਰੋ, ਸਭ ਕੋਲ ਹੁੰਦੇ ਉਸ ਟਾਈਮ। ਠੀਕ ਆ ਵੀਰਾ ਜੀ, ਆਪਾਂ ਆਵਾਂਗੇ, ਕੋਈ ਨਹੀਂ, 8 ਵਜੇ ਤੋਂ ਬਾਅਦ ਹੀ ਆਵਾਂਗੇ, 8, 8:30, 9 ਵਜੇ ਰਾਤ ਨੂੰ ਆਵਾਂਗੇ। ਹੁਣ ਤਾਂ ਚਲੋ ਮੈਂ ਥੋੜ੍ਹਾ ਫ੍ਰੀ ਸੀਗਾ, ਮੈਂ ਕਿਹਾ ਚਲੋ ਜਾਣਾ ਸੀ ਕਿਤੇ, ਤਾਂ ਕਰਕੇ ਫਿਰ ਮੈਂ ਰੋਟੀ ਪਾਣੀ ਛਕਣਾ ਸੀ। ਮੈਂ ਕਿਹਾ ਚਲੋ 10 ਕੁ ਮਿੰਟ ਗੱਲਾਂ ਬਾਤਾਂ ਕਰ ਲਈਏ, ਫਿਰ ਰਾਤ ਨੂੰ ਫ੍ਰੀ ਹੋ ਕੇ ਗੱਲਾਂ ਬਾਤਾਂ ਕਰਾਂਗੇ, ਘੰਟਾ ਡੇਢ ਘੰਟਾ, ਜਿੰਨਾ ਚਿਰ ਸੰਗਤਾਂ ਸਾਡੇ ਨਾਲ ਜੁੜੀਆਂ ਰਹੂਗੀਆਂ, ਆਪਾਂ ਉਨਾ ਚਿਰ ਗੱਲਾਂ ਬਾਤਾਂ ਮਾਰਾਂਗੇ। ਕੁਝ ਸਵਾਲ ਜਵਾਬ ਕਰਿਆ ਕਰੋ, ਆਪਣੇ ਦਿਲ ਦੀ ਗੱਲ ਸਾਡੇ ਨਾਲ ਤੱਕ ਪਹੁੰਚਾਇਆ ਕਰੋ, ਸਾਡੀ ਸੁਣਿਆ ਕਰੋ। ਕਈ ਵੀਰ ਭਰਾ ਸਾਡੇ ਆਉਂਦੇ ਆ ਲਾਈਵ 'ਚ, ਦੇਖ ਦੂਖ ਕੇ ਮੁੜ ਜਾਂਦੇ ਆ। ਕੋਈ ਆਪਣੇ ਦਿਲ ਦੀ ਗੱਲ ਸਾਡੇ ਨਾਲ ਸ਼ੇਅਰ ਕਰਿਆ ਕਰੋ ਨਾ, ਅਸੀਂ ਵੀ ਤੁਹਾਡੇ ਤੋਂ ਸਿੱਖ ਸਕੀਏ, ਜਿਹੜੀ ਅੰਦਰ ਸਾਡੇ ਮਾੜਾ ਮੋਟਾ ਹੈਗਾ ਅੰਦਰੋਂ, ਤੁਹਾਡੇ ਤੱਕ ਅਸੀਂ ਸ਼ੇਅਰ ਕਰ ਸਕਦੇ ਹਾਂ। ਕਈ ਗੱਲਾਂ ਬਾਤਾਂ ਸਾਨੂੰ ਪਤਾ, ਕਈ ਗੱਲਾਂ ਬਾਤਾਂ ਤੁਹਾਨੂੰ ਪਤਾ ਆ। ਆਪਾਂ ਤੁਹਾਡੀਆਂ ਸੁਣਾਂਗੇ, ਤੁਸੀਂ ਸਾਡੀ ਸੁਣਿਓ। ਸਤਿ ਸ਼੍ਰੀ ਅਕਾਲ ਪੰਕਜ ਜੀ, ਬਰਮਾਨੀ ਜੀ, ਰਾਈਟ ਬਾਬਾ ਜੀ। ਹਾਂਜੀ, ਲੋਕ ਕੰਮ ਤੋਂ ਵੀ ਘਰ ਆ ਜਾਂਦੇ ਉਸ ਟਾਈਮ। ਕੋਈ ਗੱਲ ਨਹੀਂ ਵੀਰਾ ਜੀ, ਕੁਲਤਾਰ ਸਿੰਘ ਜੀ, ਆਪਾਂ ਉਸ ਵੇਲੇ ਹੋਇਆ ਕਰਾਂਗੇ ਲਾਈਵ, ਰਾਤ ਨੂੰ ਹੋਇਆ ਕਰਾਂਗੇ। ਫਿਲਹਾਲ ਤਾਂ ਅੱਜ ਮੈਂ ਕਿਹਾ ਸੰਡੇ ਆ, ਸਾਰੇ ਫ੍ਰੀ ਹੋਵੋਗੇ, ਤਾਂ ਕਰਕੇ ਲਾਈਵ ਹੋ ਗਏ ਸੀਗੇ ਆਪਾਂ। ਕੀ ਗੱਲ ਦੱਸੀਏ ਬਾਬਾ, ਤੁਹਾਨੂੰ ਦੱਸਿਆ ਆ ਯਾਰ, ਜਿੰਨੇ ਮੇਰੇ ਭੈਣ ਭਰਾ ਦੇਖਦੇ ਆ, ਇਹਨ ਬਾਬੇ ਦਾ ਵਿਆਹ ਕਰਾਉਣਾ ਕੁਲਤਾਰ ਸਿੰਘ ਦਾ। ਇਹ ਬਾਹਰ ਆ, 35 ਸਾਲ ਦਾ ਹੋ ਗਿਆ ਸਾਡਾ ਵੀਰ। ਵਧੀਆ ਘਰ ਬਾਰ ਆ, ਕੋਠੀ ਬਣੀ ਆ, ਗੱਡੀਆਂ ਕਾਰਾਂ ਕੋਲ ਆ ਵੀਰ ਦੇ। ਕੁਲਤਾਰ ਸਿੰਘ ਦਾ ਵਿਆਹ ਕਰਾ ਦਿਓ ਜੀ। ਆ ਜਾ ਕੁਲਤਾਰ ਸਿੰਘ, ਪੰਜਾਬ 'ਚ ਆ ਜਾ ਪੱਕਾ, ਫੇਰ ਤੇਰਾ ਵਿਆਹ ਕਰਾ ਦਾਂਗੇ।
ਹਾਂਜੀ ਵੀਰ ਜੀ, ਆ ਰਹੀ ਹੈ? ਸੌਰੀ ਸੌਰੀ ਜੀ, ਜੀ ਦਾ ਫੋਨ ਆ ਗਿਆ ਸੀਗਾ। ਸਾਰੇ ਭੱਜ ਗਏ ਨੇ। ਸਤਿ ਸ੍ਰੀ ਅਕਾਲ ਜੀ, ਅਸੀਂ ਫੇਰ ਵਾਪਸ ਆ ਗਏ ਜੀ। ਰੀਤ ਗੇਮਰ, ਕੰਗ੍ਰੈਚੁਲੇਸ਼ਨ ਵੀਰੇ, ਮੋਨੋਟਾਈਜ਼ ਹੋ ਗਿਆ ਤੁਹਾਡਾ ਚੈਨਲ? ਨਹੀਂ ਵੀਰੇ, ਹੱਲੇ ਨਹੀਂ ਹੋਇਆ ਮੇਰਾ ਭਰਾ। ਮਾਈਕ ਆਫ ਆ ਵੀਰੇ, ਫੋਨ ਆ ਗਿਆ ਸੀਗਾ ਬਾਬਾ ਜੀ ਦਾ। ਆਵਾਜ਼ ਆਉਂਦੀ ਹੈ ਜੀ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ? ਕਿਰਪਾ ਕਰਕੇ ਦੱਸਿਓ, ਆਵਾਜ਼ ਆ ਰਹੀ ਹੈ ਕਿ ਨਹੀਂ ਆ ਰਹੀ? ਆਵਾਜ਼ ਆ ਰਹੀ ਹੈ ਜੀ ਮੇਰੀ ਸਾਰਿਆਂ ਨੂੰ ਕਿ ਨਹੀਂ ਜੀ? ਦੱਸਿਓ ਜੀ। ਮੈਨੂੰ ਫੋਨ ਆ ਗਿਆ ਸੀ ਵਿੱਚ ਬਾਬਾ ਜੀ ਤੋਂ, ਕਿਤੇ ਜਾਣਾ ਸੀ ਜ਼ਰੂਰੀ ਕੰਮ, ਤਾਂ ਕਹਿੰਦੇ ਸੀ ਆ ਜਾ। ਮੈਂ ਪਿੰਡ ਆਇਆ ਸੀ ਕੱਲ੍ਹ ਦਾ। ਹੈਲੋ ਵੀਰ ਜੀ, ਆਵਾਜ਼ ਆਉਂਦੀ ਹੈ ਜੀ? ਨਸ਼ਿਆਂ ਨੂੰ ਛੱਡੀਏ ਵੀਰ ਜੀ, ਗੁਰੂ ਵਾਲਾ ਬਣੀਏ ਵੀਰ ਜੀ। ਠੀਕ ਹੈ ਕੁਲਤਾਰ ਸਿੰਘ ਜੀ, ਉਹ ਫੋਨ ਆ ਗਿਆ ਸੀ ਬਾਬਾ ਜੀ ਦਾ, ਤਾਂ ਕਰਕੇ ਫੇਰ ਆਵਾਜ਼ ਬੰਦ ਹੋ ਗਈ ਸੀ ਮੇਰੀ। ਰੀਤ ਗੇਮਰ ਕਿੱਧਰ ਗਿਆ ਸਾਡਾ ਵੀਰ? ਬਾਈ ਮੇਰਾ ਮੋਨੋਟਾਈਜ਼ ਨਹੀਂ ਹੋਇਆ ਯਾਰ ਹੱਲੇ, ਕਿੱਦਾਂ ਹੋਊਗਾ ਮੈਨੂੰ ਦੱਸ ਦਿਓ ਯਾਰ। ਮੈਨੂੰ YouTube ਬਾਰੇ ਕੋਈ ਨੌਲੇਜ ਨਹੀਂ ਗੀ। YouTube ਤੇ ਕਿੱਦਾਂ।